ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਓ, ਮੇਰੀ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ, ਸੋ ਦੇਖਣੀ ਹੋਵੇ ਤਾਂ ਹੈੱਡਫੋਨ ਲਾ ਲਓ। ਡਿਸਕਲੇਮਰ ਦੱਸ ਦਿੱਤਾ ਤੁਹਾਨੂੰ, ਦੇ ਦਿੱਤਾ ਬੋਲ ਕੇ ਕਿ ਬਈ ਬੀ ਪ੍ਰਿਪੇਅਰ, ਅੱਗੇ ਗਾਲਾਂ ਹੋ ਸਕਦੀਆਂ ਨੇ। ਜੇ ਤੁਸੀਂ ਨਹੀਂ ਸੁਣ ਸਕਦੇ ਗਾਲਾਂ, ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਤੁਹਾਡਾ ਹਾਜ਼ਮਾ ਖਰਾਬ ਹੋ ਜਾਂਦਾ ਹੈ, ਘਬਰਾਹਟ ਹੁੰਦੀ ਹੈ, ਹੈਂ, ਤੇ ਤੁਸੀਂ ਇੱਥੇ ਵੀਡੀਓ ਛੱਡ ਸਕਦੇ ਹੋ। ਹਾਂਜੀ, ਮੈਂ ਸਟਾਰਟਿੰਗ 'ਚ 1 ਮਿੰਟ ਦੀ ਗੱਲ ਕਰਨੀ ਹੈ, ਜਿਹ 'ਚ ਮੈਂ ਗੱਲ ਖਤਮ ਕਰਨੀ ਹੈ ਕਮੈਂਟਾਂ ਨੂੰ ਲੈ ਕੇ, ਜਿਹੜੇ ਪਿੱਛੇ ਕਮੈਂਟਾਂ ਦੇ ਉੱਤੇ ਮੈਂ ਜ਼ਿਕਰ ਕੀਤਾ ਹੈਗਾ ਅਵੇਅਰਨੈਸ ਲਈ ਬਾਕੀ ਕੁੜੀਆਂ ਲਈ ਕਿ ਬੀ ਪ੍ਰਿਪੇਅਰ, ਸੋਸ਼ਲ ਮੀਡੀਆ ਬਹੁਤ ਕੁੱਤੀ ਚੀਜ਼ ਹੈ। ਕਈ ਵਾਰੀ ਨਹੀਂ ਸਮਝਾਉਣ ਵਾਲਾ ਕੋਈ ਹੁੰਦਾ, ਜ਼ਿਕਰ ਨਹੀਂ ਕੋਈ ਕੁੜੀ ਕਰ ਪਾਉਂਦੀ ਕਿਸੇ ਨਾਲ ਨਾ, ਸੋ ਉਸ ਰਿਗਾਰਡਿੰਗ ਮੈਂ ਉਹ ਵੀਡੀਓ ਅਪਲੋਡ ਕੀਤੀ ਸੀ। ਔਰ ਰਹੀ ਗੱਲ ਕਮੈਂਟਾਂ ਦੀ ਕਿ ਹਾਂ ਕੰਪਲੇਂਟ ਕਿਉਂ ਨਹੀਂ ਕੀਤੀ, ਇਸ ਤਰ੍ਹਾਂ ਦੇ ਕਮੈਂਟ ਮੈਨੂੰ ਪਿਛਲੇ 3 ਸਾਲ ਤੋਂ ਹੀ ਆ ਰਹੇ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਮਤਲਬ ਇੰਨੇ ਜੋਗੇ ਹੈਗੇ ਨੇ। ਔਰ ਦੂਜੀ ਸਭ ਤੋਂ ਵੱਡੀ ਚੀਜ਼, ਜੋ ਕਮੈਂਟਾਂ ਦੇ ਵਿੱਚ ਮੇਰਾ ਡਿਟੇਲ ਲਿਖੀ ਹੋਈ ਹੈ, ਉਹਨਾਂ ਵਿੱਚੋਂ ਸਿਰਫ ਦੋ ਚੀਜ਼ਾਂ ਸਹੀ ਨੇ, ਬਾਕੀ ਸਾਰੀ ਗਲਤ ਹੈ। ਐਡਰੈਸ ਟੋਟਲੀ ਫੇਕ, ਮੈਂ ਹੈ ਹੀ ਨਹੀਂ ਉੱਥੇ, ਮਾਂ ਚੋਦਾਲਨ ਜਾ ਕੇ ਉੱਥੇ ਮਾਡਲ ਟਾਊਨ, ਠੀਕ ਹੈ। ਤੇ ਬਾਕੀ ਇਹ ਚੀਜ਼ ਹੈ, ਜਿੰਨਾ ਤੁਸੀਂ ਡਰੋਗੇ ਓਨਾ ਤੁਸੀਂ ਖਤਮ ਹੋ ਜਾਓਗੇ ਜਲਦੀ। ਇਸ ਕਰਕੇ ਕੁੜੀਓ, ਜਿਹੜੀ ਸੋਸ਼ਲ ਮੀਡੀਆ ਤੇ ਬੈਠੀਆਂ ਨੇ ਮੇਰੀਆਂ ਭੈਣਾਂ, ਛੋਟੀਆਂ ਵੱਡੀਆਂ, ਡਰਨਾ ਨਹੀਂ ਹੈ, ਖੁੱਲ੍ਹ ਕੇ ਗੱਲ ਕਰੋ, ਮੂੰਹ ਤੋੜ ਜਵਾਬ ਦਿਓ। ਮੁੰਡਿਓ, ਜਿਹੜੇ ਨਵੇਂ ਮੁੰਡੇ ਆਏ ਨੇ, ਡਰਨਾ ਨਹੀਂ ਹੈ ਫੋਕੇ ਫੈਂਟਿਆਂ ਤੋਂ, ਨਾ ਮਾੜੇ ਮੋਟੇ ਨਿੱਕੇ ਕਮੈਂਟਾਂ ਦੇ ਵਿੱਚੋਂ। ਮਾਂ ਚੋਦ ਕੇ ਰੱਖ ਦੋ ਸਾਹਮਣੇ ਵਾਲੇ ਦੀ। ਡਰ ਨਹੀਂ ਕਦੇ ਹਾਵੀ ਹੋਣ ਦੇਣਾ। ਜੇ ਹੁਣ ਡਰ ਗਏ ਤਾਂ ਪੂਰੀ ਉਮਰ ਡਰੀ ਜਾਓਗੇ। ਮੈਂ 3-4 ਸਾਲ, ਜਦ ਦੇ ਮੈਂ YouTube ਤੋਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ, ਮੈਂ ਉਦੋਂ ਦੇ ਇਸ ਤਰ੍ਹਾਂ ਦੇ ਕਮੈਂਟ ਝੇਲਦੀ ਪਈ ਹਾਂ। ਸੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮੈਂ ਆਮ ਕੁੜੀਆਂ ਦੀ ਤਰ੍ਹਾਂ ਛੁਈ ਮੁਈ ਤਾਂ ਹੈ ਨਹੀਂ, ਮਾਂ ਚੋਦ ਦੀ ਹਿੰਮਤ ਬਰਾਬਰ ਰੱਖਦੀ ਹਾਂ। ਰਹੀ ਗੱਲ ਮੇਰੇ ਬੱਚਿਆਂ ਦੀ, ਗਾਣੇ 'ਚ ਜ਼ੋਰ ਹੈ, ਹੱਥ ਲਾ ਕੇ ਦੇਖ ਲਓ, ਮੇਰੇ ਤੋਂ ਵੱਧ ਨੇ ਮੇਰੇ ਬੱਚੇ, ਤੁਹਾਡੀ ਇੱਕ ਇੱਕ ਦੀ ਲੁੱਲੀ ਵੱਢ ਦੇਣਗੇ ਉਹ। ਸਮਝ ਗਏ? ਹਾਂ।
ਲੌਬੀ ਦਾ ਏਸੀ ਵੀ ਲਾਇਆ।
ਪਿੱਛੇ ਬੈਠੀ ਆ, ਦੀਦਾ ਨਹੀਂ ਤੁਹਾਨੂੰ? ਹਾਂ, ਕੌਣ ਵਾ?
ਕੋਈ ਨਹੀਂ।
ਉਹ ਕੌਣ ਆ ਕੁੜੀਆਂ?
ਉਹਨੂੰ ਪੁੱਛ ਲੈ ਕੌਣ ਆ। ਲੌਬੀ ਦਾ ਏਸੀ ਵੀ ਲਾਇਆ।
ਯਾਰ ਫੱਟੇ ਮੂੰਹ। ਇਹ ਗੋਪੀ ਸ਼ੋਕਰ ਨਾ, ਜਿਹਦਾ ਅੱਜ ਕੱਲ ਬੜਾ ਰੌਲਾ ਪੈ ਰਿਹਾ, ਫਲਾਨਾ ਫਲਾਨਾ ਇਹ ਉਹ ਵਿਆਹ ਹੋ ਗਿਆ, ਬੜਾ ਰੌਲਾ ਪਿਆ। ਤੇ ਊਟ ਪਟਾਂਗ ਹਰਕਤਾਂ ਇਹਦੀਆਂ, ਊਟ ਪਟਾਂਗ ਹਰਕਤਾਂ, ਜਿੱਦਾਂ ਹੁਣ ਆਹ ਸੈਂਪਲ ਆਪਣੇ ਵੱਲੋਂ ਫਨ ਕਰ ਰਹੇ, ਪ੍ਰੈਂਕ ਕਰ ਰਹੇ ਆਪਣੀ ਮਾਂ ਦੇ ਨਾਲ, ਠੀਕ ਹੈ। ਤੇ ਮਾਂ ਦੇ ਰਿਐਕਸ਼ਨ ਮੇਨ ਹੁੰਦੇ ਇਹਨਾਂ ਦੀ ਵੀਡੀਓ ਦੇ ਵਿੱਚ ਕਿ ਹਾਂ ਮਾਂ ਕੀ ਰਿਐਕਟ ਕਰੇਗੀ। ਔਰ ਆ ਗੋਪੀ ਹੈ ਜਿਹੜਾ ਟੋਪਾ ਹੈਗਾ, ਜਿਹਦਾ ਵਿਆਹ ਹੋਇਆ, ਤੇ ਇਹਦਾ ਊਟ ਪਟਾਂਗ ਹਰਕਤਾਂ। ਸੋ ਮੈਨੂੰ ਪਰਸਨਲੀ ਕੀ ਲੱਗਦਾ, ਇਹ ਮੇਬੀ ਸ਼ਾਇਦ ਸਕ੍ਰਿਪਟਡ ਹੋ ਸਕਦਾ, ਜਿਸ ਹਿਸਾਬ ਨਾਲ ਇਹਦੀ ਮਦਰ ਗੋਪੀ ਦੀ ਰਿਐਕਟ ਕਰਦੀ ਹੈ। ਉਹਨੂੰ ਐਸਾ ਤਾਂ ਹੋ ਨਹੀਂ ਸਕਦਾ ਕਿ ਵੀ ਉਹਨੂੰ ਪਤਾ ਹੀ ਨਾ ਹੋਵੇ ਕਿ ਇਹ ਸਾਰਾ ਸਕ੍ਰਿਪਟਡ ਹੈਗਾ, ਦੋਨੋਂ ਮਿਲੇ ਹੋਏ ਆ। ਲੋਕਾਂ ਨੂੰ, ਜਨਤਾ ਨੂੰ, ਪਬਲਿਕ ਨੂੰ ਫੁੱਦੂ ਬਣਾਈ ਜਾਂਦੇ ਪਏ ਆ। ਹਾਂ, ਆਪਾਂ ਦੇਸੀ, ਪੇਂਡੂ, ਠੇਠ ਪੰਜਾਬੀ, ਫਲਾਨਾ ਢਿਮਕਣਾ, ਇਹ ਉਹ।
ਸਭ ਸਕ੍ਰਿਪਟਡ, ਸਭ ਪਤਾ ਹੈ। ਐਸਾ ਤਾਂ ਹੈ ਨਹੀਂ ਜਿਸ ਅੱਜ ਜਤਾਉਂਦੇ ਆ ਕਿ ਮੰਮੀ ਮੇਰੀ ਨੂੰ ਕੁਛ ਨਹੀਂ ਪਤਾ, ਨੈਚੁਰਲ ਐਕਸਪ੍ਰੈਸ਼ਨ ਨਿਕਲਦੇ ਨੇ, ਬਟ ਨੋ, ਆ ਮੇਰੇ ਹਿਸਾਬ ਨਾਲ ਕੋਈ ਨੈਚੁਰਲ ਨਹੀਂ ਹੈਗੇ। ਜੋ ਵੀ ਆ ਦਿਖਾਉਂਦੇ ਨਾਟਕ ਚਰਿੱਤਰ ਕਰਦੇ ਹੈਗੇ, ਸਭ ਆਲਰੇਡੀ ਇਹਦੀ ਮਾਤਾ ਜੀ ਨੂੰ ਪਤਾ ਹੋਏਗਾ। ਸੋ ਇਦਾਂ ਦਾ ਬੇਵਕੂਫ ਬਣਾਉਣਾ ਬੰਦ ਕਰੋ, ਠੀਕ ਹੈ? ਨੰਗਾ ਤਾਂ ਨਹੀਂ ਹੋਇਆ ਫਿਲਹਾਲ ਫਿਲਹਾਲ ਬਾਕੀ ਬਲੌਗਰਾਂ ਦੀ ਤਰ੍ਹਾਂ, ਪਰ ਕਸਰ ਇਹਨੇ ਕੋਈ ਛੱਡੀ ਨਹੀਂ ਜਿਸ ਤਰ੍ਹਾਂ ਦੀ ਊਟ ਪਟਾਂਗ ਹਰਕਤਾਂ ਕਰਨੀਆਂ ਹੈਗੀਆਂ, ਫੁੱਦੂ ਹਰਕਤਾਂ ਕਰਨੀਆਂ। ਸੋ ਇਹ ਚੀਜ਼ ਨਹੀਂ ਮੈਨੂੰ ਜੱਚਦੀ ਹੈਗੀ। ਸਮ ਟਾਈਮ ਵਧੀਆ ਵੀ ਲੱਗਦਾ, ਫਨ ਕਰਦਾ, ਹੱਸਦਾ ਹੋਇਆ, ਗੁੱਡ, ਪਰ ਜਿਹੜੀਆਂ ਐਕਸਟ੍ਰੀਮ ਲੈਵਲ ਤੱਕ ਆ ਕਰਦਾ ਨਾ, ਬੈੱਡ ਤੇ ਮੱਝ ਤੋਂ ਕੱਟੇ ਤੋਂ ਟੱਟੀ ਕਰਵਾ ਦੇਣੀ, ਟੱਟੀ ਟਾਇਲਟ ਜੋ ਬਹੁਤ ਜ਼ਿਆਦਾ ਐਕਸਟ੍ਰੀਮ ਕਰੈਕ ਕਰਨੀ, ਮੂੰਹ ਤੇ ਪੱਦ, ਉਹ ਜਿਹੜੀ ਕਿਹੜੀ ਰੀਲ ਇਹਦੀ ਵਾਇਰਲ ਹੋ ਰਹੀ ਹੈ ਜਿਹ 'ਚ ਇਹ ਕਿਸੇ ਢਾਬੇ ਢੂਬੇ ਜਾਂ ਰੈਸਟੋਰੈਂਟ 'ਚ ਬੈਠਾ ਹੈ ਤੇ ਉੱਥੇ ਪੱਦੀ ਜਾਂਦਾ ਪਿਆ ਹੈਗਾ ਆਪਣੀ ਜਨਾਨੀ ਮੂਹਰੇ ਪੱਦ। ਹੁਣ ਆਹ ਦੇਖ ਲਓ, ਖੁਰਲੀ ਜੀ ਤੇ ਡਿੱਗ ਗਈ ਯੱਕ। ਯਾਰ ਪਤਾ ਨਹੀਂ ਬਾਹਰਲੀ ਵਲੈਤਨ ਨੇ ਨਾਲ ਵਿਆਹ ਵੀ ਕਿੱਦਾਂ ਕਰਾ ਲਿਆ। ਗਲੈਨੀ ਚੜ੍ਹਦੀ ਦੇਖ ਕੇ ਇਹਨੂੰ, ਨਾ ਸਾਫ ਸਫਾਈ, ਨਾ ਬੂਥਾ ਸਾਫ ਇਹਦਾ। ਐ ਸਾਲਾ ਜਲੂਸ ਕਢਾਇਆ ਪਿਆ ਬੇਬੇ ਦਾ ਵੀ, ਆਪਦੇ ਤਾਂ ਘਰਦਿਆਂ ਦਾ, ਸਾਰਿਆਂ ਦਾ ਜਲੂਸ। ਇਹਨੂੰ ਮੈਂ ਮੇਰੇ ਹਿਸਾਬ ਨਾਲ ਜਲੂਸ ਹੀ ਕੱਢਣਾ ਕਹਿੰਦੇ ਆ, ਜਿਸ ਹਿਸਾਬ ਦੀਆਂ ਹਰਕਤਾਂ ਨੇ। ਮਾਂ ਨੂੰ ਪਾਗਲ ਕਮਲੀ ਕੀਤਾ ਪਿਆ ਇਹਦੇ। ਕੋਈ ਵੀ ਬਲੌਗ ਚੱਕ ਲਓ ਜਾਂ ਰੀਲ ਵੀ ਦੇਖ ਲਓ ਨਾ, ਹੈਨਾ, ਉੱਥੇ ਆਪਣੀ ਮਾਂ ਨੂੰ ਇਹਨੇ ਕਮਲਾ ਹੀ ਕੀਤਾ ਹੋਇਆ। ਇੱਕ ਤੋਂ ਇੱਕ ਫੁੱਦੂ ਹਰਕਤਾਂ। ਕਿੰਨਾ ਪੁਰਾਣਾ ਹੈ? ਓਲਡੈਸਟ। ਅੱਛਾ, ਇਹਨੇ ਬਲੌਗ ਹੁਣੇ ਪਾਣੇ ਸ਼ੁਰੂ ਕੀਤੇ ਆ ਕਿ ਮੇਰੇ ਖਿਆਲ ਡਿਲੀਟ ਕਰ ਦਿੱਤੇ ਆ ਪੁਰਾਣੇ, ਕੁਛ ਇਦਾਂ ਦੀ ਕੋਈ ਗੱਲ ਹੈਗੀ ਹੈ। ਸੋ ਭਈ ਸੋ ਕਿਆ ਕਹਿ ਸਕਦੇ ਆ? ਕੁਛ ਨਹੀਂ ਕਹਿ ਸਕਦੇ ਭਾਈ। ਕਮਲਿਆਂ ਦਾ ਜ਼ਮਾਨਾ, ਜਿੰਨੀ ਫੁੱਦੂ ਹਰਕਤਾਂ ਕਰੋਗੇ ਤੁਸੀਂ, ਉਨਾ ਹੀ ਵਾਇਰਲ ਹੋਵੋਗੇ, ਉਨਾ ਹੀ ਪਪੂਲਰ ਹੋਵੋਗੇ। ਰਹੀ ਗੱਲ ਜਨਾਨੀ ਦੀ, ਭਈਆ ਇਹਦੀ ਜਨਾਨੀ ਇਹ ਜਾਣੇ, ਸਾਡੇ ਵੱਲੋਂ ਨੰਗੀ ਕਰੇ ਬਈ, ਨੰਗੀ ਕਰੇਗਾ ਤਾਂ ਬਈ ਜੁੱਤੀਆਂ ਖਾਏਗਾ। ਇੱਕ ਉਹ ਰੀਲ ਮੈਂ ਇਟਲੀ ਵਾਲੇ ਦੀ ਵੀਡੀਓ ਤੋਂ, ਪਤਾ ਨਹੀਂ ਕਿਹਦੀ ਵੀਡੀਓ 'ਚ ਦੇਖੀ ਹੈ, ਉਹ ਜੀ ਚ ਮੂੰਹ ਤੇ ਦਾ ਪਿਆ ਸੀ ਰੀਲ, ਮੇਰੇ ਖਿਆਲ ਰੀਲ ਦੇਖੀ ਹੈ ਕਿ ਵੀਡੀਓ ਦੇਖੀ, ਕਲਿੱਪ ਨਿੱਕੀ ਜੀ, ਜਿਹ 'ਚ ਸੜਕ ਤੇ ਖੜ ਕੇ ਮੂਤ ਰਿਹਾ, ਉਸ ਚੀਜ਼ ਨੂੰ ਕੈਪਚਰ ਕੀਤਾ ਜਾ ਰਿਹਾ, ਠੀਕ ਹੈ, ਉਹਨੂੰ ਸ਼ੂਟ ਕੀਤਾ ਜਾ ਰਿਹਾ ਤੇ ਉਹਨੂੰ ਬਕਾਇਦਾ ਪਬਲਿਕ ਕੀਤਾ ਜਾ ਰਿਹਾ ਉਸ ਚੀਜ਼ ਨੂੰ, ਪ੍ਰਾਈਵੇਟ ਚੀਜ਼ ਨੂੰ। ਬੰਦਾ ਮੂਤ ਰਿਹਾ ਤੇ ਗੱਡੀ 'ਚ ਕੋਈ ਤਾਂ ਬੈਠਿਆ ਹੋਣਾ, ਮਾਂ, ਜਨਾਨੀ, ਭਰਾ, ਕੋਈ ਤਾਂ ਹੋਣਾ, ਮਤਲਬ ਫੁੱਲ ਫੈਮਿਲੀ ਬੈਠੀ ਹੋਣੀ। ਮਾਂ ਵੀ ਉੱਥੇ, ਜਨਾਨੀ ਵੀ ਉੱਥੇ ਤੇ ਮੁੰਡੇ ਜਿਹੜੇ ਹੋਣੇ ਭਰਾ ਭਰੂ ਉਹ ਵੀ ਉੱਥੇ। ਐਡੀ ਅਕਲ ਨਹੀਂ ਆਈ, ਕਿਸੇ ਨੇ ਮੱਤ ਨਹੀਂ ਦਿੱਤੀ, ਇਹਦੀ ਮਾਂ ਨੇ ਮੱਤ ਨਹੀਂ ਦਿੱਤੀ। ਮੈਂ ਕਿਸ ਪੁਆਇੰਟ ਤੇ ਕਹਿ ਰਹੀ ਹਾਂ, ਇਹਦੀ ਮਾਂ ਵੀ ਵਿੱਚ ਹੀ ਰਲੀ ਹੋਈ ਹੈ ਆ ਸਾਰੇ ਸੋਸ਼ਲ ਮੀਡੀਆ ਦੇ ਲੋੜੇ ਲਸਣ ਵਾਲੇ ਤਮਾਸ਼ੇ 'ਚ। ਤੇ ਭਈਆ ਵਿਊ ਆਉਂਦੇ ਆ, ਡਾਲਰ ਆਉਂਦੇ ਆ, ਸਭ ਕੁਝ ਆਉਂਦਾ ਹੈ, ਕਿਹਨੂੰ ਮਾੜਾ ਲੱਗਦਾ ਹੈ? ਉਹੀਓ ਗੱਲ ਹੈ ਨਾ, ਜਦ ਪਤਾ ਹੈ ਸਭ ਕੁਝ ਘਟਦਾ ਪਿਆ, ਸਭ ਨਾਟਕ ਹੋ ਰਿਹਾ, ਤੇ ਮਾਂ ਨੇ ਕਿਵੇਂ ਰਿਕਾਰਡ ਕਰਨ ਦਿੱਤਾ? ਮਾਂ ਦਾ ਕੋਈ ਨਹੀਂ ਬਣਦਾ ਪਿਆ ਆਪਣੇ ਮੁੰਡਿਆਂ ਦੇ ਉੱਤੇ, ਕੋਈ ਜ਼ੋਰ ਅਜਮਾਇਸ਼ ਨਹੀਂ ਚੱਲਦੀ ਪਈ। ਮੁੰਡਿਆ, ਕੀ ਜਲੂਸ ਕਢਾਇਆ ਪਿਆ? ਘੱਟੋ ਘੱਟ ਕੋਈ ਚੀਜ਼ ਤਾਂ ਸ਼ਰਮ ਲਿਹਾਜ਼ ਦੀ ਛੱਡ ਦੋ ਤੁਸੀਂ। ਕੱਟਿਆਂ ਨੂੰ ਹੱਗਣਾ, ਮੂਤਣਾ, ਪਤਾ ਨਹੀਂ ਭੈਣ ਚੋ। ਠੀਕ ਹੈ, ਕਿਸੇ ਟਾਈਮ ਤੱਕ ਜਿੱਦਾਂ ਹੁਣ ਪ੍ਰੈਂਕ ਮਾੜੇ ਮੋਟੇ ਕਿਤੇ ਕਰਦਾ ਹੈ, ਉਹ ਜੱਚਦੇ ਵੀ, ਜਿਹੜਾ ਜੈਨੂਅਨ ਲੱਗਣਾ ਹੈ। ਪਰ ਟੋਟਲੀ ਫੇਕ ਹੈ ਮੇਰੇ ਹਿਸਾਬ ਨਾਲ। ਮੈਂ ਹੁਣ ਜਿੰਨਾ ਹੁਣ ਤੱਕ ਜ਼ਿਆਦਾ ਆਬਜ਼ਰਵ ਕੀਤਾ ਨਾ, ਸਾਰਾ ਟੋਟਲੀ ਫੇਕ ਲੱਗਦਾ ਮੈਨੂੰ ਆਹ ਸਾਰਾ ਨਾਟਕ।
ਅੱਜ ਗੱਲ ਕਰਦੇ ਇਹਦੀ kimmi pawan ਦੀਆਂ। ਰੌਲਾ ਤਾਂ ਇਹਨਾਂ ਦਾ ਸਾਰਿਆਂ ਨੇ ਗੱਲ ਕੀਤੀ ਹੈ, ਰਿਕਾਰਡਿੰਗਾਂ ਆਈਆਂ, ਫਰੈਸ਼ੀ ਭਾ ਨੇ ਜਿਹੜੀ ਉਹਨਾਂ ਦਾ ਰਿਕਾਰਡ ਕੀਤਾ ਆ, ਜਿਹੜਾ ਤਮਾਸ਼ਾ ਬਲੌਗਰ ਕਰਦੇ ਨੇ, ਲੋਕਾਂ ਨੂੰ ਦਿਖਾਉਂਦੇ ਨੇ। ਸਪੈਸ਼ਲੀ ਫਰੈਸ਼ੀ ਨੇ ਕਿਉਂ ਮੇਰੇ ਹਿਸਾਬ ਨਾਲ ਵੀਡੀਓ ਜਾਂ ਰਿਕਾਰਡਿੰਗ ਇਹਨਾਂ ਦੀ ਕੀਤੀ ਕਿ ਜਿਹੜੇ ਦੀਦੀ ਜੀਜੂ ਵਾਲਾ ਵਾਇਰਸ ਹੈਗਾ, ਇਹਨਾਂ ਬਲੌਗਰਾਂ ਨੂੰ ਦੇਖ ਕੇ ਦੀਦੀ ਜੀਜੂ ਸੋ ਕਿਊਟ, ਸੋ ਨਾਈਸ, ਕਾਸ਼ ਸਾਨੂੰ ਵੀ ਇਦਾਂ ਦਾ ਹਸਬੈਂਡ ਮਿਲੇ, ਸਾਨੂੰ ਵੀ ਇਦਾਂ ਦੀ ਵਾਈਫ ਮਿਲੇ। ਇਸ ਭਰਮ ਨੂੰ ਤੋੜਨ ਦੇ ਲਈ ਇਹ ਫਰੈਸ਼ੀ ਵੱਲੋਂ ਕਰਨਾ ਬਹੁਤ ਜ਼ਰੂਰੀ ਸੀ, ਬਹੁਤ ਜ਼ਰੂਰੀ ਸੀ ਇਸ ਚੀਜ਼ ਦਾ ਪਰਦਾ ਉਠਾਇਆ ਜਾਣਾ ਕਿ ਅਸਲ ਵਿੱਚ ਆ ਕਪਲ ਬਲੌਗਰ ਅੰਦਰੋਂ ਕਿੰਨੇ ਕੇ ਪਿਆਰ ਵਾਲੇ ਨੇ, ਕਿੰਨੇ ਕੇ ਪਿਆਰ ਇਹਨਾਂ 'ਚ ਆਪਸ 'ਚ ਹੁੰਦਾ ਵਾ ਅਸਲ ਜ਼ਿੰਦਗੀ ਵਿੱਚ। ਜਿਹੜਾ ਦਿਖਾਉਂਦੇ ਆ ਨਾ ਪਬਲਿਕ ਸਾਹਮਣੇ ਬਲੌਗਾਂ ਦੇ ਵਿੱਚ ਹੀ ਹੀ ਹਾ ਹਾ ਹੀ ਹੀ ਹਾ ਹਾ, ਰਿਐਲਿਟੀ ਕੀ ਹੈ, ਇਹ ਬਹੁਤ ਜ਼ਰੂਰੀ ਸੀ। ਔਰ ਫਰੈਸ਼ੀ ਨੇ ਬਿਲਕੁਲ ਸਹੀ ਕੀਤਾ ਇਦਾਂ ਕਰਕੇ। ਪੂਰੀ ਤਰ੍ਹਾਂ ਮੈਂ ਇਸ ਚੀਜ਼ ਦੇ ਨਾਲ ਹਾਮੀ ਭਰਦੀ ਹਾਂ, ਐਗਰੀ ਕਰਦੀ ਹਾਂ, ਸਹੀ ਕੀਤਾ। ਐਟਲੀਸਟ ਇਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਪਰਦੇ ਚੱਕੇ ਗਏ ਹੋਣੇ, ਬਹੁਤ ਲੋਕਾਂ ਦੀ ਅੱਖਾਂ ਖੁੱਲ ਗਈਆਂ ਹੋਣੀਆਂ। ਦੀਦੀ ਜੀਜੂ ਵਾਲੇ ਜਿਹੜੇ ਜਵਾਕੜੇ ਆ, ਉਹਨਾਂ ਨੂੰ ਘੱਟੋ ਘੱਟ ਕਿਤੇ ਤਾਂ ਦਿਮਾਗੇ ਕੰਨੇ ਪਈ ਹੋਣੀ ਕਿ ਜੇ ਇਹ ਦੋ ਤਿੰਨ ਕਪਲਾਂ ਦੇ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੈ। ਆਉਂਦੇ ਸਮੇਂ 'ਚ ਉਹਨਾਂ ਦੇ ਵੀ ਪਰਦੇ ਖੁੱਲ ਜਾਣੇ ਆ। ਤੇ ਹੁਣ ਮੇਨ ਗੱਲ ਕਰਦੀ, ਇਹਨਾਂ ਨੇ ਇਹਨਾਂ ਦੀ ਰਿਕਾਰਡਿੰਗ ਲੀਕ ਹੋਣ ਤੋਂ ਬਾਅਦ ਇਹਨਾਂ ਨੇ ਆਪਣੀਆਂ ਵੀਡੀਓ ਡਿਲੀਟ ਕਰਤੀਆਂ, ਰਾਈਟ? ਵੀਡੀਓ ਡਿਲੀਟ ਕਰਤੀਆਂ ਤੇ ਪੋਸਟਾਂ ਪਾਤੀਆਂ kimmi pawan ਹੋਣਾ ਨੇ ਕਿ ਅਸੀਂ ਵੱਖ-ਵੱਖ ਹੋ ਗਏ, ਫਲਾਨਾ ਢਿਮਕਣਾ, ਇਹ ਉਹ, ਸਾਰਿਆਂ ਨੇ ਦੇਖਿਆ ਹੀ ਹੈ। ਔਰ ਜਿਹੜਾ ਕਿ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ, ਸਾਰਾ ਨਾਟਕ ਹੈ, ਇਹ ਸਿਰਫ ਨਾਟਕ ਮਾਰ ਰਹੇ, ਹੋਰ ਕੁਝ ਨਹੀਂ ਕਰ ਰਹੇ। ਇਹ 27,000.3, ਮਤਲਬ 27,300 ਕੁਛ ਬੰਦਿਆਂ ਨੇ ਇਸ ਰੀਲ ਨੂੰ ਲਾਈਕ ਕੀਤਾ। ਕੀ ਲਾਈਕ ਕੀਤਾ? ਇਹਦੇ ਐਕਸਪ੍ਰੈਸ਼ਨ ਗਸ਼ਤੀਆਂ ਵਾਲੇ। ਚਕਲੇ ਤਾਂ ਬਾਹਰ ਖੜੀ ਇੱਕ ਰੰਡੀ ਦੀ ਤਰ੍ਹਾਂ ਐਕਸਪ੍ਰੈਸ਼ਨ ਦੇ ਰਹੀ ਹੈ, ਜਿਹਦਾ ਕੋਈ ਸਰ ਪੈਰ ਬਣਦਾ ਨਹੀਂ ਹੈ। ਸੋਸ਼ਲ ਮੀਡੀਆ ਤੇ ਮੂੰਹ ਚੱਕ ਕੇ ਦੇਣਾ, ਇਸ ਤਰ੍ਹਾਂ ਦੀ ਅਸ਼ਲੀਲਤਾ ਫੈਲਾਉਣ ਨੂੰ, ਮੰਮੇ ਦਿਖਾਉਣ ਨੂੰ, ਨੱਚਣ ਨੂੰ, ਇਸ ਤਰ੍ਹਾਂ ਦੇ ਅਸ਼ਲੀਲ, ਅਸ਼ਲੀਲ ਕਹਿ ਰਹੀ ਹਾਂ, ਅਸ਼ਲੀਲ ਥਾਂ ਤੋਂ ਐਕਸਪ੍ਰੈਸ਼ਨ ਦਿਖਾਣੇ ਸੀ, ਥਾਂ ਤਾਂ ਢੱਕ ਲੈਂਦੀ। ਨੱਚਣ ਨੂੰ ਕੌਣ ਮਨਾ ਕਰ ਰਿਹਾ ਤੈਨੂੰ? ਐਕਸਪ੍ਰੈਸ਼ਨ ਦਿਖਾਉਣ ਨੂੰ ਕੌਣ ਮਨਾ ਕਰ ਰਿਹਾ? ਲੇਕਿਨ ਜਿਹੜੇ ਆਪਣੇ ਮੰਮੇ ਆ, ਡੈਰੀ ਮਿਲਕ ਪਲਾਂਟ ਹੈ, ਇਹਨੂੰ ਤਾਂ ਢੱਕ ਲਾ। ਫਿਰ ਤੈਨੂੰ ਉਹ ਦੋ ਚਾਰ ਜਿਹੜੇ ਸ਼ਬਦ ਹੈਗੇ ਆ ਚਰਿੱਤਰ ਨੂੰ ਲੈ ਕੇ, ਤੈਨੂੰ ਉਹ ਨਾ ਕਹੀਏ, ਆ ਦੇਖ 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 ਕਿੱਦਾਂ ਲੁੱਚੀਆਂ ਵਾਕਣ ਇਸ਼ਾਰੇ ਮਾਰਦੀ ਪਈ ਹੈ। ਤੈਨੂੰ ਉਹ ਸਭ ਸ਼ਬਦਾਂ ਨਾਲ ਨਾ ਬੁਲਾਈਏ ਤਾਂ ਹੋਰ ਕੀ ਕਹੀਏ? ਫਿਰ ਤੇਰੀ ਵਰਗੀਆਂ ਆ ਜਾਂਦੀਆਂ ਨੇ, ਹਾਏ ਹਾਏ, ਅਸੀਂ ਤਾਂ ਕੰਮ ਕਰਦੇ ਹਾਂ, ਅਸੀਂ ਤਾਂ ਗਰੀਬ ਆ, ਅਸੀਂ ਤਾਂ ਫਲਾਨਾ। ਫਿਰ ਨੰਗੀਆਂ ਹੋ ਜਾਓ ਕੁੱਤਿਓ, ਚਕਲੇ ਤੇ ਹੀ ਬਹਿ ਜਾਓ, ਉੱਥੇ ਧੰਦੇ ਕਰ ਲਓ ਫਿਰ ਖੁੱਲੇ ਸਰੇਆਮ ਆ ਕੇ। ਇਹਨਾਂ ਸਭ ਤਾਂ ਕਰ ਹੀ ਰਹੀਆਂ। ਆ ਦੇਖ, ਫ੍ਰੀ ਚ ਮੰਮੇ ਦਿਖਾਈ ਜਾਂਦੀ ਪਈ ਆ। ਜਾ ਕੇ ਚਕਲੇ ਤੇ ਬਹਿ ਜਾਓ, ਘੱਟੋ ਘੱਟ ਪੈਸੇ ਤਾਂ ਵੱਟੇਂਗੀ 10-50 ਰੁਪਏ ਆ ਮੰਮੇ ਦਿਖਾਉਣ ਦੇ ਬਦਲੇ। ਇਹ ਤਾਂ ਤੈਨੂੰ ਕੁਝ ਮਿਲਣਾ ਨਹੀਂ ਹੈਗਾ, ਫ੍ਰੀ ਚ ਕੰਮ ਹੋ ਰਿਹਾ ਲੋਕਾਂ ਦਾ। ਕੰਪਲੇਂਟ ਵਾਲਾ ਜਿਹੜਾ ਮੈਟਰ ਹੈਗਾ, ਕੰਪਲੇਂਟ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ YouTube ਦੇ ਉੱਤੇ, YouTube ਦੇ ਕਿਸੇ ਮੈਟਰ ਦੇ ਉੱਤੇ, ਹੈ ਨਾ? ਮੇਰੇ ਵੱਲੋਂ ਕੰਪਲੀਟਲੀ ਮੈਂ YouTube ਦੇ ਉੱਤੇ ਹੀ ਰਹੀ ਹਾਂ ਸ਼ੁਰੂ ਤੋਂ। ਹਾਂ, ਕਿਸੇ ਨੇ ਸਾਹਮਣੇ ਤੋਂ ਕੋਈ ਪਰਸਨਲ ਦੁਸ਼ਮਣੀਆਂ ਕੱਢੀਆਂ, ਬਥੇਰਿਆਂ ਨੇ ਕੱਢੀਆਂ, ਠੀਕ ਹੈ, ਅਨਾਪ ਸ਼ਨਾਪ ਬਕ ਕੇ, ਲਿਖ ਕੇ ਜਾਂ ਫਿਰ ਕੁਝ ਵੀ ਫੈਲਾ ਕੇ ਗੱਲਾਂ, ਉਹ ਪਰਸਨਲ, ਉਹ ਤੁਹਾਡਾ ਕਾਲ ਹੈਗਾ। ਮੈਂ ਤਾਂ ਕਦੇ YouTube ਤੋਂ ਬਾਹਰ ਗਰਾਊਂਡ ਲੈਵਲ ਤੇ ਮੈਂ ਜਾਣ 'ਚ ਬਲੀਵ ਨਹੀਂ ਕਰਦੀ। YouTube ਦੀ ਗੱਲ YouTube ਤੇ ਮੁੱਕ ਜੇ ਤਾਂ ਜ਼ਿਆਦਾ ਬਿਹਤਰ ਹੈ।
ਔਰ ਰਹੀ ਗੱਲ ਜਿਹੜੇ ਤਿੰਨ ਹੈਗੇ ਆ ਇਹਨਾਂ ਦੇ ਚਾਹਣ ਵਾਲੇ, ਇਹਨਾਂ ਦੇ ਪ੍ਰਸ਼ੰਸਕ, ਹੈ ਨਾ, ਇੱਦਾਂ ਤਾਂ ਹੈ ਨਹੀਂ ਕਿ ਬਈ ਕੋਈ ਰੈਂਡਮਲੀ ਅਣਜਾਣ ਬੰਦਾ ਕੋਈ ਇੱਦਾਂ ਇਸ ਲੈਵਲ ਤੱਕ ਬਕਵਾਸ ਕਰੇਗਾ। ਇਹ ਉਹੀਓ ਹੋਏਗਾ ਜਿਹੜਾ ਰੋਮੀ ਦਾ ਖਾਸ ਹੋਏਗਾ, ਰੋਮੀ ਦੇ ਚੂਪੇ ਲਾਉਂਦਾ ਹੋਏਗਾ, ਉਸ ਤੋਂ ਇਲਾਵਾ ਹੋਰ ਕੋਈ ਹੋ ਨਹੀਂ ਸਕਦਾ। ਰੈਂਡਮਲੀ ਕਿਸੇ ਬੰਦੇ ਨੂੰ ਮੇਰੀ ਗੱਲ ਨਹੀਂ ਪਸੰਦ ਆਏਗੀ, ਉਹ ਬੋਲ ਦੇਗਾ ਆਪਣਾ ਨਾਰਮਲ ਜਿਹੀ ਕੋਈ ਗੱਲ ਬੋਲਦਾ, ਇੰਨਾ ਡੀਪਲੀ ਤਾਂ ਕੋਈ ਸਗੇ ਵਾਲਾ ਹੀ ਜਾ ਸਕਦਾ। ਸੋ YouTube ਦੀ ਗੱਲ ਹੈ, YouTube ਤੇ ਮੇਰੇ ਵੱਲੋਂ। ਹਾਂ, ਜੇ ਇਹਨਾਂ ਨੇ ਜਾਣਾ ਵਾ ਪਰਸਨਲ ਤਾਂ ਡਿਸਾਈਡ ਕਰ ਸਕਦੇ ਆਪਸ 'ਚ, ਹਾਂ ਕੰਟੀਨਿਊ ਕਰੀਏ ਅੱਗੇ ਇਹ ਸਭ ਜਾਂ ਫੁੱਲ ਸਟਾਪ ਲਾਈਏ, ਠੀਕ ਹੈ। ਰਹੀ ਗੱਲ ਸਾਡੇ ਸਵਾਲ ਚੱਕਣ ਤੇ, ਆਪਾਂ ਸਵਾਲ ਚੱਕਦੇ ਹਾਂ, ਬਿਲਕੁਲ ਚੱਕਾਂਗੇ, ਆਪਾਂ ਚੱਕਣਾ ਹੈ। ਜੇ S2R2 ਕਿਸੇ ਸਬਸਕ੍ਰਾਈਬਰ ਤੋਂ ਕਿਸੇ ਪਰਸਨਲੀ ਕਿਤੇ ਜਾ ਕੇ ਭੀਖ ਮੰਗ ਰਹੀ ਹੈ, ਪੈਸੇ ਮੰਗ ਰਹੀ ਹੈ, ਫਰਾਡ ਕਰ ਰਹੀ ਹੈ, ਹਨਾ, ਕੋਈ ਚੀਜ਼ ਕਿਸੇ ਚੀਜ਼ ਪਾਸੋਂ ਫਰਾਡ ਕਰ ਰਹੀ ਹੈ ਪਬਲਿਕ ਨਾਲ, ਤੁਸੀਂ ਬੋਲੋ ਤੁਹਾਨੂੰ ਮੇਰਾ ਕੰਟੈਂਟ, ਮੇਰੀਆਂ ਗੱਲਾਂ ਨਹੀਂ ਪਸੰਦ, ਤੁਹਾਡਾ ਰਾਈਟ ਹੈ ਬੋਲਣ ਦਾ। ਮੈਂ ਗਲਤ ਕੀਤਾ ਪਬਲਿਕ ਤੇ ਤੁਸੀਂ ਮੇਰੇ 100 ਜੁੱਤੀਆਂ ਮਾਰੋ। ਮੈਂ ਕਹਿੰਦੀ ਮੈਂ ਰਿਐਲਿਟੀ 'ਚ ਵੀ ਕਿਸੇ ਨਾਲ ਗਲਤ ਕੀਤਾ ਨਾ, ਫਰਾਡ ਕੀਤਾ, ਸਕੈਮ ਕੀਤਾ, ਪੈਸੇ ਠੱਗੇ, ਮੇਰੇ ਜੁੱਤੀਆਂ ਮਾਰ ਲਿਓ ਤੁਸੀਂ ਵਿਦ ਐਵੀਡੈਂਸ ਰੱਖ ਕੇ, ਹਨਾ। ਸੋ ਇਹ ਸਿੰਪਲ ਜਿਹੀ ਗੱਲ ਹੈਗੀ ਆ। ਰਹੀ ਗੱਲ ਸਵਾਲ ਤਾਂ ਦੇਖੋ ਹੋਣਗੇ ਹੀ ਹੋਣਗੇ, ਤੁਸੀਂ ਗਿਆਨ ਚੋਦ ਰਹੇ ਹੋ ਇੰਨੇ ਲੰਬੇ ਟਾਈਮ ਦਾ ਸਵਾਲ ਹੋਣੇ ਆ, ਸਵਾਲ ਹਜੇ ਤਿਆਰ ਹੋ ਜਾਓ ਬੰਦਰੋ, ਤੁਸੀਂ ਤਿੰਨੋਂ ਜਾਣੇ ਹੋ, ਹਜੇ ਅਪ ਲੈਵਲ ਦੇ ਸਵਾਲ ਹੋਣੇ ਆ ਅੱਗੇ ਜਾ ਕੇ ਵਿਦ ਐਵੀਡੈਂਸ ਰੱਖ ਕੇ। ਹੁਣ ਇਸ਼ਾਰਾ ਸਮਝ ਜਾਓ, ਆਪਣਾ ਬੋਰੀਆ ਬਿਸਤਰਾ ਲਪੇਟ ਲਓ, ਜਿਹੜਾ ਤੁਸੀਂ ਆ ਫੈਲਾ ਕੇ ਬੈਠੇ ਹੋ ਨਾ ਸਮਾਜ ਸੇਵੀ ਦਾ, ਹਾਂ ਮੈਂ ਉੱਥੇ ਹੀ ਵਾਰ ਕਰਨਾ ਹੈ ਹੁਣ।